ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਪਾਪਾ ਓਏ, ਕਿੱਧਰ ਤੋਰੀ ਫਿਰਦਾ ਯਾਰ?
ਓ।
ਉਧਰ ਪੁਲ ਤੋਂ ਉੱਤੋਂ ਦੀ ਆਉਂਦੇ, ਕੋਈ ਸਾਧਨ ਲੈ ਕੇ ਆਉਂਦੇ ਯਾਰ।
ਕਿਉਂ? ਓਏ ਆਏ ਨੇੜੇ ਆ ਓਏ, ਬਾਕੀ ਅੱਧੀ ਆ ਕੰਜਰ ਦੇ, ਉਧਰ ਦੀ ਬਾਹਲੀ ਦੂਰ ਪੈਂਦਾ।
ਦੂਰ ਤਾਂ ਪੈਂਦਾ, ਮੋਟਰਸਾਈਕਲ ਲੈ ਆਉਂਦੇ ਆਪਾਂ।
ਕਿੱਥੇ ਠੰਡ 'ਚ ਪਾਲੇ ਮਰਦੇ ਫਿਰਦੇ ਯਾਰ।
ਆ ਜਾ।
ਅਸੀਂ ਰੋਜ਼ ਹੀ ਲੰਘਦੇ ਸੀ ਪਹਿਲਾਂ।
ਬਾਬਾ ਵੀ ਭੈਣ ਯਾਰ ਕਿੱਥੇ ਬੈਠਾ ਹਨਾ? ਹੈਂ?
ਬਾਬਾ ਤੈਨੂੰ ਪਤਾ ਪਹਿਲਾਂ ਹੀ ਬਹਿੰਦੇ ਸੀ ਬਾਹਰ ਰੋਹੀ ਵੀ ਆ ਬਾਂਝ ਤੇ ਹੋਰ ਹੁਣ ਹੋਰ ਆਏ ਬਾਬੇ ਪਿੰਡਾਂ ਦੇ ਥੋੜੀ ਬਹਿੰਦੇ ਸੀ।
ਹਾਂ, ਰੋਹੀ ਵੀ ਬਾਨਾ 'ਚ ਬੈਠਾ। ਹੂੰ। ਤਾਂਹੀਓ ਉਹ ਬੁੜੀ ਆਉਂਦੀ ਟਾਮੇ ਟੱਲੀ ਭੈਣ ਦਾ ਲੰਨ ਉਹ। ਹੈਂ?
ਓਏ ਯਾਰ, ਉਹ ਤਾਂ ਅਗਲੇ ਨੇ ਹੁਣ ਵਿਹਾਰ ਕਰਨਾ ਹੀ ਆ ਭਾਈ, ਜਦੋਂ ਅਗਲਾ ਕਰਦਾ।
ਹੂੰ।
ਪਹਿਲਾਂ ਤੈਂ ਤਾਂ ਨਹੀਂ ਕਦੇ ਚਲਾਈ ਹੋਣੀ ਆਹ ਭਲਾ ਬੇੜੀ ਜੀ ਓਏ?
ਮੈਂ ਤਾਂ ਨਹੀਂ ਪਾਪਾ ਕਦੇ ਚਲਾਈ।
ਤੂੰ ਤਾਂ ਮੈਨੂੰ ਊਂ ਹੀ ਡਰ ਕੇ ਡਿੱਗ ਪਿਆ ਹਨਾ ਓਏ।
ਨਾ, ਮੈਂ ਤਾਂ ਚਲਾਈ ਨਹੀਂ ਕਦੇ, ਤੂੰ ਹੀ ਚਲਾਉਣਾ ਹੁੰਦਾ ਇਹ। ਹੈਂ?
ਪਹਿਲਾਂ ਅਸੀਂ ਖੇਡਦੇ ਹੁੰਦੇ ਇੱਥੇ।
ਇੱਥੇ?
ਹਾਂ, ਡੰਡਾ ਡੋਕਾ।
ਹਾਂ।
ਹੋਰ ਹੁਣ ਬੇੜੀ ਤੇ ਚੜ ਜਾਂਦੇ ਕਰਾਂ ਚੱਕ ਦਿੰਦੇ, ਬਾਹਲਾ ਚਲਾਈਦਾ ਸੀ ਬੇੜੀ ਦਾ ਮੈਂ।
ਆ ਇਹਦਾ
ਹੁੱਲੇ ਪੂਰਾ ਟ੍ਰੇਨਡ ਸੀ ਮੈਂ।
ਠੀਕ ਹੈ, ਪਤਾ ਲੱਗ ਜੂ ਹੁਣ।
ਇਹ ਤਾਂ ਤੂੰ ਐ ਲਾ ਲਾ, ਜਦੋਂ ਸੋਹਣੀ ਮਹੀਵਾਲ ਦਾ ਮਤਲਬ ਵੀ ਮੁਹੱਬਤ ਹੋਈ ਹੈ ਨਾ, ਉਹ ਤਾਂ ਬਸ ਕੰਜਰ ਦਾ ਉੱਤੇ ਮੇਰੇ ਕੋਲੇ ਆਇਆ ਨਹੀਂ ਉਹ ਮਹੀਵਾਲ ਕਿਤੇ ਮੇਰੇ ਉਹ ਛੋਟੇ ਛੋਟੇ ਹੁੰਦੇ ਸੀ ਉਹ ਤਾਂ, ਮੈਂ ਤਾਂ ਵੱਡਾ ਸੀ ਉਦੋਂ।
ਹਾਂ ਹੂੰ। ਅੱਛਾ। ਮਹੀਵਾਲ ਕਿੱਥੇ ਮਹੀਵਾਲ ਯਾਰ ਤੂੰ ਹੁਣ ਆਹ ਉਹ ਛੋਟੇ ਛੋਟੇ ਹੁੰਦੇ ਸੀ, ਓਏ ਮਰੀ ਜਾਂਦਾ ਹੋਰ ਹੀ ਕੁਛ।
ਮੈਨੂੰ ਕਿਹੜਾ ਇੱਕ ਦਿਨ ਪਹਿਲਾਂ ਮਿਲ ਕੇ ਗਿਆ, ਸਾਈਕਲ ਤੇ ਆਇਆ ਮਹੀਵਾਲ, ਕਹਿੰਦਾ ਯਾਰ
ਹਾਂ ਹਾਂ। ਓਏ ਕਿਉਂ ਭਕਾਈ ਮਾਰੀ, ਉਹਨਾਂ ਦਾ ਬਾਹਲੇ ਚਿਰ ਦੀਆਂ ਗੱਲਾਂ ਯਾਰ।
ਨਾ ਨਾ, ਸੱਚੀ ਗੱਲ ਆ ਯਾਰ।
ਸੱਚੀ ਕਿੱਥੋਂ ਆ? ਹਾਂ।
ਓਏ ਮੇਰੇ ਕੋਲ ਆਇਆ ਰਾਤ ਨੂੰ ਇੰਜਣ ਤੇ, ਕਹਿੰਦਾ ਤਾਇਆ ਵੀ ਐਂ ਕਰਕੇ ਆ ਗੱਲ ਆ, ਮੈਨੂੰ ਕਹਿੰਦਾ
ਅੱਛਾ। ਕੋਈ ਲੰਡੂ ਆਸ਼ਕ ਆਇਆ ਉਹ ਤੇਰੇ ਕੋਲੇ?
ਨਾ ਨਾ, ਜਮਾ ਮੈਨੂੰ ਸਿਆਣਾ ਯਾਰ ਉਹ ਮੈਂ ਜੁਕਰ।
ਹੂੰ। ਸਿਆਣਾ ਭੈਣ ਦੀ ਬੁੱਝੀ।
ਕਹਿੰਦਾ ਤਾਇਆ ਮੈਨੂੰ ਬੇੜੀ ਬਣਾ ਕੇ ਦੇ।
ਅੱਛਾ।
ਮੈਂ ਕਿਹਾ ਯਾਰ, ਉਹਨੂੰ ਆਖਿਆ ਮੈਂ ਕਿਹਾ ਤੈਨੂੰ ਬੇੜੀ ਬਣਾ ਕੇ ਦਊਂ, ਮੈਂ ਕਿਹਾ ਤੈਨੂੰ ਜਾਣਾ ਆਉਣਾ ਸੌਖਾ।
ਹੂੰ ਹੂੰ
ਤੇ ਬਸ ਕੰਜਰ ਦਾ ਉਹ ਦਿਨ ਹੱਦ ਉਹਦੇ ਬਸ ਉਹਨਾਂ ਦਾ ਵਿਛੋੜਾ ਪੈ ਗਿਆ।
ਹੂੰ ਹੂੰ।
ਫਿਰ ਉਹਨੂੰ ਤਾਂ ਨਹੀਂ ਮੈਂ ਬਣਾ ਕੇ ਦਿੱਤੀ, ਫਿਰ ਇੱਥੇ ਆਪ ਬਣਾ ਕੇ ਲਾਈ ਇੱਥੇ।
ਫਿਰ ਵਿਛੋੜਾ ਮਤਲਬ ਤੂੰ ਹੀ ਨਾ ਪਵਾਤਾ ਹੋਵੇ ਉਹਨਾਂ ਦਾ।
ਮੈਂ ਤਾਂ ਕਾਹਨੂੰ ਪਵਾਤਾ, ਆਪਦੇ ਕੰਮਾਂ ਨੂੰ ਪਿਆ, ਹਟੀ ਨਹੀਂ ਉਹ ਰਾਤ ਨੂੰ ਜਾਣੋ।
ਆ ਵਿਛੋੜਾ ਪਿਆ ਨਾਲੇ। ਹੂੰ।
ਹੋਰ ਐ ਕਿਵੇਂ ਪੈ ਗਿਆ ਭਲਾ? ਉਹ ਕੰਜਰ ਦਾ ਇੱਕ ਤਰਨ ਨਹੀਂ ਜਾਣਦਾ ਸੀ, ਮਗਰ ਛਾਲ ਨਹੀਂ ਮਾਰੀ ਉਹਨੇ।
ਲੱਭ। ਅੱਛਾ।
ਜੇ ਛਾਲ ਮਾਰਦਾ ਖੰਨੀ ਬਚਾ ਹੀ ਰਹਿ ਜਾਂਦਾ, ਇਹ ਵੀ ਗੱਲ ਹੈ।
ਫਿਰ ਤੂੰ ਮਾਰ ਕੇ ਕੱਢ ਲੈਂਦਾ ਫਿਰ।
ਮੈਂ ਤਾਂ ਕਿੱਥੇ ਲੰਘਣ ਦਿੰਦਾ ਸੀ, ਮੈਂ ਨੇੜੇ ਨਹੀਂ ਸੀ, ਮੈਂ ਦੂਰ ਵਾਲਾ ਸੀ।
ਹਾਂ। ਲੈ ਬੋਚ ਕੇ, ਬੋਚ ਕੇ
ਹੈਂ, ਹੱਥ ਪਾ ਕੇ ਬਈ ਚੰਗਾ।
ਹੱਥ ਪਾ ਕੇ ਬੈਠੂ।
ਹਾਂ, ਕਿਤੇ ਡਿੱਗ ਪਏ, ਪੈਰ ਨਿਕਲਦੇ ਹੁੰਦੇ ਆ। ਬੋਝ ਕੇ ਬੋਝ ਕੇ ਚਕਿਆਈ ਨਾਲ ਡਰ ਜਿਹਾ ਤਾਂ ਨਹੀਂ ਲੱਗਦਾ
ਆ ਜਾ, ਆ ਜਾ। ਨਾ ਨਾ, ਡਰ ਕਾਹਦਾ ਜੋ ਤੂੰ ਨਾਲ ਆ ਮੇਰੇ।
ਕਈ ਵਾਰੀ ਬੰਦੇ? ਮੇਰਾ ਤਾਂ ਨਾਲ ਦਾ ਕੀ ਪਤਾ, ਮੈਂ ਤਾਂ ਤਾਰੂ ਆ।
ਇਹ ਕੰਮ ਨਾ ਕਰਦੀ ਕਿਤੇ ਅੱਧ ਵਿਚਾਲੇ ਛੱਡ ਦਿਆਂ ਆਪਾਂ ਯਾਰ, ਇਹ ਗੱਲ ਨਹੀਂ ਬਣਦੀ।
ਤੂੰ ਨਾ ਨਾ ਕੰਜਰ ਦੇ ਹੱਸੀ ਜਾਂਦਾ ਤੇਰੇ ਨਾਲ, ਅਸੀਂ ਪੂਰੇ ਬੇੜੀਆਂ ਦੇ ਜਾਣੂ ਆ, ਕੋਈ ਅੱਜ ਕੱਲ੍ਹ ਦੇ ਚਲਾਉਣੇ ਆ ਯਾਰ।
ਆ ਜਾ।
ਪਹਿਲਾਂ ਹੀ ਲੰਘਦੇ ਲਾਲੀ ਵਿੱਚ ਦੀ, ਇਹ ਤਾਂ ਹੁਣ ਪੁਲ ਤੋਂ ਦੀ ਜਾਣ ਲੱਗੇ ਆ।
ਬਹਿ ਜਾ, ਬਹਿ ਜਾ, ਕਿ ਖੜਾ ਰਹਾਂ, ਬਹਿ ਜਾ।
ਬਹਿ ਜਾ, ਹੋਰ ਭੈਣ ਦੀ ਫੁੱਦੀ ਕਿੰਜਣ ਦੀ ਰੇਸ ਫੜਨੀ ਹੈ ਤਾਂ।
ਚੱਲ।
ਹੱਥ ਪਾ ਕੇ ਰੱਖੀਂ।
ਹੱਥ ਪਾ ਕੇ ਕਿਵੇਂ?
ਓਏ ਬੇੜੀ ਨੂੰ ਹੱਥ ਪਾ।
ਹਾਂ, ਬੇੜੀ ਨੂੰ ਤਾਂ ਹੱਥ ਪਾ ਕੇ ਰੱਖੂੰ।
ਪੁੱਠੀ ਚੱਲ ਜਾਂਦੀ ਹੁੰਦੀ ਆ ਕਈ ਵਾਰੀ।
ਬੋਚ ਕੇ, ਬੋਚ ਕੇ।
ਬੋਚ ਕੇ ਬਾਚ ਕੇ ਦਾ ਨਹੀਂ ਪਤਾ ਹੈ।
ਹੈਂ ਭਾ ਓਏ। ਇੱਕ ਗੱਲ ਹੋਰ ਆ ਯਾਰ। ਜਦੋਂ ਇਹ ਚ ਪਾਣੀ ਪੂਣੀ ਆ ਜਾਂਦਾ ਵੱਧ, ਫਿਰ ਉਦੋਂ ਕੀ ਬਣਦਾ?
ਉਦੋਂ ਵੀ ਲੈ ਜਾਂਦੇ ਜਦੋਂ ਕਲਾਰਿਆਂ ਤੇ ਹੁੰਦੀ ਆ ਜਮਾਂ।
ਉਦੋਂ ਬਾਹਰ ਬੂਰ ਕੱਢ ਕੇ ਰੱਖ ਲੈਂਦੇ ਇਹਨੂੰ।
ਉਹ ਤਾਂ ਕਣਕ ਦਾ ਹੀ ਆਪਣਾ ਤਾਂ ਬੁਰਾ ਹਾਲ ਹੋ ਗਿਆ।
ਅੱਛਾ।
ਹੋਰ ਕਣਕ ਤਾਂ ਪੀਲੀ ਪੈ ਗਈ।
ਤੇ ਰੇਹ ਰੂ ਨਹੀਂ ਪਾਈ?
ਰੇਹ ਯਾਰ ਮੈਂ ਆਖਿਆ ਸੀਗਾ ਨਾਲ ਦੇ ਬੰਦਿਆਂ ਨੂੰ ਵੀ ਰੇਹ ਪਾ ਦਈਏ, ਉਹ ਕਹਿੰਦੇ ਠੰਡ ਹੀ ਬੜੀ ਹੈ, ਕਹਿੰਦਾ ਖੜ੍ਹ ਜੋ।
ਤੇ ਫਿਰ ਤੂੰ ਸਿੱਟ ਦਿੰਦਾ ਕੰਜਰਾ, ਤੈਨੂੰ ਕੀ ਹੋਇਆ ਸੀ?
ਤੇ ਠੰਡ ਮੈਂ ਤਾਂ ਆਪ ਠੰਡ ਦਾ ਕਰਕੇ, ਠੰਡ ਤਾਂ ਚਿੱਤੜਾਂ 'ਚ ਵੜੀ ਜਾਂਦੀ ਹੈ।
ਆ ਚਿੱਤੜਾਂ 'ਚ ਵੜੀ ਜਾਂਦੀ ਹੈ। ਕੰਜਰ ਦਾ ਖਾ ਲਿਆ ਕਰ ਭੋਰਾ ਵੱਧ, ਰੇਹ ਤਾਂ ਸਿੱਟ ਦਿੰਦਾ।
ਜੇ ਵੱਧ ਨਸ਼ਾ ਹੋਵੇ ਤਾਂ ਫੇਰ ਤਾਂ ਖਾਦ ਮੈਂ ਹੀ ਪਾ ਦਾਂ, ਨਸ਼ੇ ਦੀ ਤਾਂ ਸਾਰੀ ਗੱਲ ਆ।
ਕੰਜਰਾ ਤੈਨੂੰ ਰੋਜ਼ ਤਾਂ ਲਿਆ ਕੇ ਦਿੰਦਾ, ਹੋਰ ਦੱਸ ਕੀ ਚਾਹੀਦਾ ਹੈ?
ਉਹ ਯਾਰ ਮੁੱਕ ਜਾਂਦੀ ਐ, ਮੁੱਕੀ ਪਈ ਆ ਹੁਣ ਤਾਂ।
ਤੇ ਫਿਰ ਤੂੰ ਮੈਨੂੰ ਦੱਸ ਦਿੰਦਾ ਪਹਿਲਾਂ।
ਮੰਗਾਈਏ ਫਿਰ ਤਾਂ ਕਿਸੇ ਤੋਂ।
ਕੱਲ੍ਹ ਨੂੰ ਮੰਗਾ ਲੈਂਦੇ ਆ।
ਕੱਲ੍ਹ ਨੂੰ ਮੰਗਾਈਏ ਫਿਰ ਕਿਸੇ ਤੋਂ।
ਕੰਜਰ ਉਹ ਬੇੜੀ ਤੇ ਤਾਂ ਮਤਲਬ ਚੰਦ ਹੋਰੀਂ ਬੈਠੇ ਆ ਨਾ।
ਹੋਰ ਤੇ ਉਹ ਤਾਂ ਉਹ ਬੇੜੀ ਲਿਜਾਈ ਬੈਠੇ ਨੇ।
ਤੇ ਕੰਜਰੇ ਆਪਣੀ ਉਹਨਾਂ ਨਾਲ ਬਣਦੀ ਨਹੀਂ ਤੇ। ਐਂ ਕਰ।
ਹਾਂ।
ਤੂੰ ਬੋਲ ਮਾਰ, ਮੇਰੇ ਆਖੇ ਤਾਂ ਨਹੀਂ ਉਹਨਾਂ ਨੇ ਲਿਆਉਣੀ ਬੇੜੀ।
ਚਲ ਫਿਰ ਮੈਂ ਮਾਰ ਲੈਣਾ ਬੋਲ।
ਤੂੰ ਬੋਲ ਮਾਰ ਲਾ।
ਮੈਂ ਬੋਲ ਮਾਰ ਲੈਣਾ। ਓ ਤਾਇਆ।
ਇੱਥੇ ਖੜ ਕੇ ਮਾਰ ਲਾ।
ਓ ਤਾਇਆ। ਓ ਯਾਰ ਬੇੜੀ ਲਿਆਓ ਯਾਰ।
ਬੇੜੀ?
ਹਾਂ।
ਨਾ, ਮੈਂ ਤਾਂ ਚਲਾਉਣੀ ਨਹੀਂ ਜਾਣਦਾ।
ਓ ਯਾਰ ਲਿਆਉਣੀ ਪਊਗੀ ਬੇੜੀ ਯਾਰ, ਅਸੀਂ ਤਾਂ ਬਹੁਤ ਹੀ ਤੰਗ ਆ ਬੇੜੀ ਬੰਨੀਓਂ।
ਚੜ੍ਹਿਆ ਤਾਂ ਫਿਰਦਾ ਉੱਤੇ, ਚਲਾਉਣ ਕਿਉਂ ਨਹੀਂ ਜਾਣਦਾ? ਉੱਡਦਾ ਖਟੋਲਾ ਨਾ ਦੇ ਦਿਆਂ ਤੈਨੂੰ ਕਿਤੇ ਮੈਂ।
ਉਹ ਚੜ੍ਹਿਆ ਤਾਂ ਫਿਰਦਾ, ਤੂੰ ਤਾਂ ਕਹਿੰਦਾ ਵੀ ਬੇੜੀ ਨਹੀਂ ਚਲਾਉਣ ਜਾਣਦਾ, ਚੜ੍ਹਿਆ ਤਾਂ ਫਿਰਦਾ ਬੇੜੀ ਤੇ।
ਅਸੀਂ ਤਾਂ ਲਿਆਉਂਦੇ ਨਹੀਂ। ਜੋ ਤੇਰੇ ਪਿਓ ਦੀ ਐ। ਹੈਗੀ ਆ।
ਹੈਗੀ ਐ।
ਐ ਕਿਵੇਂ ਐ? ਆ ਜਾ, ਚੜ੍ਹ ਜਾ ਫਿਰ।
ਉਹ ਤੂੰ ਨਾ ਬੋਲ, ਮੈਂ
ਸਾਲਾ ਬੇੜੀ ਦਾ। ਹਾਂ।
ਉਹ ਤੂੰ ਨਾ ਬੋਲ, ਮੈਂ ਮੰਗਵਾ ਲੈਣਾ ਬੇੜੀ, ਨਹੀਂ ਤਾਂ ਲਿਆਉਣੀ
ਕਿਹੜੀ ਗੱਲ ਆ, ਗਵਰਨਮੈਂਟ ਦੀ ਬੇੜੀ ਐ, ਸਾਲਾ ਲੱਗਦਾ ਐ। ਪਹਿਲਾਂ ਤਾਂ ਮੈਂ ਲਿਆਂਦਾ, ਹੁਣ ਤਾਂ ਜਮੇ ਨਹੀਂ ਲਿਆਉਂਦਾ। ਤੂੰ ਤਾਂ ਭੱਜਿਆ ਆਏਂਗਾ। ਜਮਾਂ ਨਹੀਂ ਲਿਆਉਂਦਾ। ਫਿਰ ਇੱਧਰ ਟੱਪ ਆ ਜਾਏਂਗਾ ਤਾਂ ਇੱਧਰ ਹੀ। ਨਾ ਟੱਪਾਂ, ਇੱਥੇ ਹੀ ਨੱਚੂੰ। ਹਾਂ, ਘਰੇ ਤਾਂ ਜਾਏਂਗੇ ਹੀ ਕਿਸੇ ਵੇਲੇ। ਹੈਂ? ਘਰੇ ਤਾਂ ਜਾਏਂਗੇ ਹੀ। ਨਾ ਘਰੇ ਜਾ, ਮੈਂ ਇੱਥੇ ਹੀ ਆ। ਫਿਰ ਅਸੀਂ ਵੀ ਇੱਥੇ ਹੀ ਆ, ਜਾ ਲਿਆ।
ਟੱਪਣ ਦਿੰਦੇ ਕਹਦੇ।
ਤੁਹਾਨੂੰ ਨਹੀਂ ਲੰਘਣ ਦਿੰਦਾ ਮੈਂ। ਹਾਂ, ਤੂੰ ਸਾਲਾ ਲੱਗਦਾ।
ਉਹ ਚੱਲ ਮੇਰੇ ਆਖੇ ਲੱਗ ਜਾ ਤਾਇਆ, ਲੈ ਆ ਯਾਰ ਬੇੜੀ।
ਬੋਲਦਾ ਕਿਵੇਂ ਯਾਰ ਇਹ? ਫਿਰ ਤੈਨੂੰ ਬੰਦਿਆਂ ਵਾਂਗੂ ਤਾਂ ਆਖੇ ਨਾ ਕਿ ਉੱਡਣ ਖਟੋਲਾ ਦੇ ਦਿਆਂ, ਫਲਾਨਾ ਦੇ ਦਿਆਂ। ਆ ਨਹੀਂ ਲਿਆਉਂਦਾ, ਮੇਰੀ ਮਰਜ਼ੀ। ਐ ਕਿਵੇਂ ਮਰਜ਼ੀ ਤੇਰੀ? ਜਦੋਂ ਪਹਿਲੀ ਮੈਂ ਰੋਕੀ ਆ। ਹਾਂ, ਤੂੰ ਉੱਤਰ ਕੇ ਪਰਾਂ ਵਗ ਜਾ, ਅਸੀਂ ਆਪੇ ਲੈ ਆਵਾਂਗੇ। ਐਵੇਂ ਵਗ ਜਾ ਉੱਤਰ ਕੇ ਪਰਾਂ।
ਉਹ ਵਿੱਚ ਡੁੱਬ ਜਾਏਗਾ ਤੂੰ ਨਾ ਤੇ ਵੀ ਕਿਤੇ ਵਿੱਚ ਵੜ ਜੀਂ।
ਉਹ ਕਾਹਨੂੰ ਯਾਰ, ਇਹ ਕਹਿੰਦਾ ਕਿ ਮੈਂ ਨਹੀਂ ਲਿਆਉਂਦਾ, ਇਹਦੇ ਪਿਓ ਦੀ ਐ।
ਉਹ ਯਾਰ ਮੈਂ ਮਿੰਨਤ ਤਰਲਾ ਕਰਕੇ ਮੰਗਵਾ ਲੈਣਾ।
ਮਿੰਨਤ ਵਾਲੀ ਕਿਹੜੀ ਗੱਲ ਐ?
ਊਂ ਨਹੀਂ ਲਿਆਉਣੀ ਬੇੜੀ
ਆ ਮੈਂ। ਨਾਲੇ ਆਈ ਜਾਂਦਾ ਭੈਣ ਜਾਊਗਾ, ਨਾਲੇ
ਅਸੀਂ ਤਾਂ ਲਿਆਊਗਾ। ਝੂਟੇ ਲੈਨੇ ਆ, ਐਵੇਂ ਹੀ ਆਈ ਜਾਂਦਾ।
ਹਾਂ।
ਮੈਂ ਤਾਂ ਝੂਟੇ ਦਵਾਉਣਾ ਪਾਲੇ ਨੂੰ।
ਤੁਹਾਡੇ ਵਾਸਤੇ ਲਿਆਉਂਦਾ, ਤੁਹਾਡੇ ਵਾਸਤੇ।
ਆ ਦਵਾ ਦੇ ਇਹਨੂੰ ਬੇੜੀ ਤੇ।
ਨਾ ਫਿਰ ਤੇਰੇ ਪਿਓ ਦੀ ਆ ਇਹ?
ਪੁਲ ਉੱਤੋਂ ਦੀ ਆਓ, ਪੁਲ ਉੱਤੋਂ ਦੀ।
ਐਂ ਕਹਿ ਬਾਪਾ ਓਏ।
ਹੈਂ?
ਇੱਥੇ ਚੜ੍ਹ ਜਾਓ, ਇੱਥੇ ਕਹਿ।
ਹਾਂ।
ਐਂ ਕਹਿ।
ਕੋਲੇ ਤਾਂ ਉਰੇ ਆ, ਉਰੇ ਲਿਆ, ਕੋਲੇ ਆ ਕੇ ਦੱਸ।
ਹੈਂ?
ਓ।
ਉਰੇ ਆ ਜਾ, ਕੋਲੇ ਆ ਕੇ ਦੱਸ।
ਉਹ ਵਿੱਚ ਨਾ ਡਿੱਗ ਪਈਂ ਯਾਰ ਤੂੰ।
ਉਹ ਨਹੀਂ ਡਿੱਗਦਾ ਯਾਰ ਗਮਦੂਰ।
ਸਾਡੇ ਦਾ ਰਿਸ਼ਤੇਦਾਰ ਆ, ਰਿਸ਼ਤੇ ਜਾਂਦੇ ਆ ਪੁੱਠੇ।
ਇੱਥੇ ਚੜ੍ਹ ਜਾਓ, ਇੱਥੇ।
ਉਰੇ ਲਿਆ।
ਹਾਂ, ਲਿਆ ਉਰੇ ਤੁਹਾਨੂੰ ਲਿਆ।
ਹਾਂ।
ਪੁਲ ਉੱਤੋਂ ਦੀ ਆਓ।
ਓਏ ਆ
ਤੂੰ ਨਾ ਪੁਲ ਦੀ ਭੈਣ ਜਾਈ।
ਚੰਗਾ ਫਿਰ ਹਾਸੇ ਗੱਲ ਤੇ ਨਹੀਂ, ਪੁੱਠੇ ਹੀ ਜਾਣਾ।
ਪੁੱਠੇ ਜਾਂਦੇ ਅਸੀਂ, ਪੁੱਠਾ ਮੁੜੋ ਓਏ।
ਪੁੱਠੇ ਹੀ ਜਾਣਾ।
ਉਹ ਡਲਾ, ਡਲਾ ਮਾਰ।
ਮਾਰ, ਮਾਰ, ਮਾਰ।
ਡਲਾ ਚੱਕ, ਡਲਾ।
ਆ ਜਾ। ਇੱਥੇ ਵਿਚਾਲੇ ਰੋਕੂੰ, ਵਿਚਾਲੇ ਰੋਕੂੰ। ਮੇਰਾ ਸਾਲਿਆ ਲੰਘ ਰਿਹਾ।
ਉਰਾ ਲਿਆ।
ਇਹਦੇ ਮਾਰ।
ਲਿਆ ਉਰੇ।
ਇਹਦੇ ਮਾਰ, ਇਹਦੇ, ਇਹਦੇ।
ਆ ਲੈ
ਫੜਾ ਕੇ ਤੂੰ ਡਲਾ ਕੰਜਰ ਦਿਆ। ਮਾਰ ਕੇ ਇੱਥੇ ਖੜਾ ਕੀ ਕਰਦਾ ਹੈ?
ਉਹ ਮੈਂ ਤਾਂ ਕਰਦਾ ਉਹਨਾਂ ਦੀ ਮੇਰੀ ਤਾਂ
ਆ ਜਾ, ਆ ਜਾ। ਨਾਲੇ ਪੁੱਠਾ ਬੋਲ, ਨਾਲੇ ਬੇੜੀ ਤੇ ਚੜ੍ਹਾ। ਤੇਰਾ ਬੇੜਾ ਬਹਿ ਜੇ ਲੰਗੜਿਆ ਤੇਰਾ। ਆ ਜਾ, ਆ ਜਾ। ਸਾਲਾ ਬੇੜੀ।
ਓ ਨਾ ਮਾਰ ਡਲਾ ਯਾਰ ਤੂੰ, ਮੈਂ ਤਾਂ ਬੇੜੀ ਮੰਗਵਾਉਣਾ, ਨਾ ਮਾਰ ਡਲੇ।
ਪੁੱਠੀ ਮੋੜ, ਪੁੱਠੀ।
ਓ ਡਲੇ ਨਾ ਮਾਰ।
ਓਏ ਮੈਂ ਤੈਨੂੰ ਦੱਸਾਂ, ਮੇਰੇ ਹੱਥ ਚੋਂ ਛੁੱਟ ਜੂ।
ਓ ਲਿਆ, ਲਿਆ, ਉਰੇ ਲਿਆ।
ਤੂੰ ਡਲੇ ਕਿਵੇਂ ਮਾਰਦਾ ਯਾਰ, ਮੇਰੇ ਹੱਥ ਚੋਂ ਤਾਰ ਛੁੱਟ ਜੂ ਯਾਰ।
ਐ ਕਿਵੇਂ ਛੁੱਟ ਜੂ?
ਤੇ ਹੋਰੋਂ ਡਲੇ ਮਾਰੀ ਜਾਂਦੇ ਹੋ ਯਾਰ।
ਤੂੰ ਇੱਧਰ ਲਿਆ ਬੇੜੀ।
ਲਿਆਉਂਦੇ ਨਹੀਂ ਯਾਰ।
ਜਮਾ ਨਹੀਂ ਲਿਆਉਂਦੇ, ਪੁੱਠੇ ਜਾਂਦੇ ਆ। ਜਮਾ ਐਸੇ ਗੱਲ ਤੇ ਰਹੋ ਤੁਸੀਂ।
ਮੋੜ ਯਾਰ, ਪੁੱਠੀ।
ਉਹ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦੇ ਆ ਵੀ ਲਿਆ, ਲਿਆ।
ਫਿਰ ਐਸੇ ਗੱਲ ਤੇ ਮੈਂ ਲਿਆਉਂਦਾ ਵੀ ਤੂੰ ਕਦੇ ਬਾਪੂ ਲਿਆ ਦੇ, ਫਿਰ ਲਿਆ ਦੂੰ।
ਓ ਚੱਲ ਮੇਰੀ ਓ ਚੱਲ ਮੇਰੀ ਮਿੰਨਤ ਮੰਨ ਲੈ ਤਾਇਆ।
ਭੈਣ ਚੋਦੀ ਆ ਬਾਪੂ ਕਹਾਂ।
ਇੰਜਣ ਵਾਲੀ ਤੇ।
ਓ ਤਾਇਆ, ਮੇਰੀ ਮਿੰਨਤ ਮੰਨ ਲੈ, ਚੱਲ ਲਿਆ ਯਾਰ।
ਇਹ ਕਿਵੇਂ ਬੋਲਦਾ ਯਾਰ?
ਫਿਰ ਤੂੰ ਕਿਵੇਂ ਬੋਲਦਾ ਹੈ?
ਮੈਂ ਤਾਂ ਆ ਬੈਠਾ, ਲੈ ਡੱਕ ਲਾ।
ਬੈਠਾ ਰਹਿ, ਅਸੀਂ ਵੀ
ਲਿਆਉਂਦਾ ਨਹੀਂ, ਬੈਠੇ ਰਹੋ।
ਬੈਠੇ ਰਹੋ।
ਹਾਂ।
ਨਾ ਖੇਡਾਂ, ਨਾ ਖੇਡਣ ਦੇ ਮੈਂ।
ਕਿਸੇ ਵੇਲੇ ਤਾਂ ਆਏਗਾ ਹੀ।
ਜਮਾ ਹੀ ਨਹੀਂ ਆਉਂਦਾ, ਭਾਵੇਂ ਦੀ ਰਾਤ ਲੱਗ ਜੇ ਮੈਨੂੰ ਇੱਥੇ।
ਸਾਨੂੰ ਵੀ ਰਾਤ ਲੱਗ ਜੇ, ਕੋਈ ਨਹੀਂ।
ਉਹ ਲੱਗਦਾ ਢਿੱਗ ਡਿੱਗ ਕੇ ਮਰ ਜਾਏਗਾ, ਮਗਰ ਹੋ ਜਾ ਮੇਰਾ ਸਾਲਿਆ।
ਹਾਂ।
ਨਾਲੇ
ਉਹ ਦੇਖੀਂ ਕਿਤੇ ਡਿੱਗ ਨਾ ਪਈਂ ਅੱਗੇ।
ਡਿੱਗ ਪਈਂ, ਮੇਰੇ ਨਾਲ ਝੋਰਾ ਕਰ।
ਨਾਲੇ ਤਾਂ ਇਹਨਾਂ ਨੇ ਐਂ ਕਰੋ, ਇਹਨਾਂ ਦੇ ਘਰੇ ਸੁਨੇਹਾ, ਦਾਰੂ ਲੈਣ ਜਾਂਦੇ ਆ ਇਹ।
ਦਾਰੂ ਲੈਣ ਜਾਂਦੇ ਹੋਰ।
ਮੰਨ ਜਾ ਗੱਲ, ਉੱਥੇ ਹਰਿਆਣੇ ਚ ਜਾਂਦੇ ਆ, ਸਸਤੀ ਆ।
ਜਾਨੇ ਆ, ਫੜ ਲਾ।
ਹਰਿਆਣੇ ਚ ਜਾਂਦੇ ਆ।
ਲਿਆਵਾਂਗੇ।
ਫੜਾਊਂ।
ਹਾਂ, ਲਿਆਵਾਂਗੇ।
ਜੋ ਲਿਆ ਫਿਰ ਲਿਆਏਗਾ ਕਾਹਤੇ?
ਹਾਂ।
ਲੰਘਣ ਨਹੀਂ ਦਿੰਦਾ ਬੈਠਾ।
ਕੋਈ ਨਹੀਂ।
ਓਏ ਐ ਨਾ ਬੋਲ, ਮਰਾਂਗੇ ਆਪਾਂ ਥੋੜ੍ਹੇ ਚਿਰ ਨੂੰ ਦਾਰੂ ਬੰਨੀ।
ਤੂੰ ਵੀ ਅੜ ਜਾਏਗਾ ਕਦੇ।
ਬਾਪੂ ਕਹਦੇ ਹੁਣ ਛੱਡ।
ਹਾਂ, ਤੂੰ ਵੀ ਅੜ ਜਾਏਗਾ ਕਦੇ।
ਜਦੋਂ ਅੜੂ ਦੇਖੀ ਜਾਊ।
ਹਾਂ।
ਬਾਪੂ ਕਹਦੇ ਹੁਣ ਲਿਆ ਦੂੰ।
ਐ ਕਿਵੇਂ ਕਹਦਾ ਬਾਪੂ?
ਤੂੰ ਵੀ ਉਹਦੇ ਅੜੀ ਸੀ, ਕਿੱਕਰ ਤੇ ਕਾਹਤੋਂ ਚੜ੍ਹਿਆ ਸੀ ਫਿਰ? ਹਾਂ।
ਰਾਤ ਨੂੰ ਤੁਸੀਂ ਸਾਡਾ ਖੇਤ ਟਾਈਮ ਚੱਕਦੇ ਹੋ ਯਾਰ।
ਚੱਕਾਂਗੇ।
ਸਾਨੂੰ ਤੁਸੀਂ ਮਾਰਨਾ ਪਏ ਜੇ ਤੁਹਾਨੂੰ ਬੇੜੀਆਂ ਲਿਆ ਕੇ ਦੇਈਏ।
ਹਾਂ। ਤੂੰ ਉੱਤਰ ਕੇ ਬਹਿ ਜਾ ਯਾਰ, ਅਸੀਂ ਆਪੇ ਹੀ ਲੈ ਆਵਾਂਗੇ।
ਤੁਸੀਂ ਤਾਂ ਟਾਈਮ ਚੱਕਣਾ ਚੱਕ ਲਿਆ, ਜਿੱਦੇ ਸਾਡੇ ਧੱਕੇ ਚੜ੍ਹ ਗਏ ਉਹਦੇ ਬਚਣੇ ਵੀ
ਤੂੰ ਤਾਂ ਕਦੇ ਪਰੇ ਨਾ ਕਰਦੀਂ।
ਇਹ ਤਾਂ ਗਮਦੂਰ ਤੈਨੂੰ ਮੈਂ ਦੱਸਦਾ ਗੱਲ।
ਹਾਂ।
ਇਹ ਤਾਂ ਅੱਜ ਬੇੜੀਆਂ ਮੰਗਦਾ ਨਾ।
ਹਾਂ।
ਤੇ ਜਿਹੜਾ ਮਤਲਬ ਵੀ ਮਹੀਵਾਲ ਨਹੀਂ ਸੀ, ਉਹਨੂੰ ਮੈਂ ਬਣਾ ਕੇ ਦਿੱਤੀ ਸੀ ਪਹਿਲਾਂ ਬੇੜੀ।
ਆਹੋ।
ਹਾਂ, ਤੂੰ ਬਣਾ ਕੇ ਦਿੱਤੀ ਸੀ।
ਹਾਂ, ਉਹ ਤਾਂ ਉਹਦੇ ਮਰਦਾ ਨਹੀਂ ਸੀ ਕੰਜਰ ਦੇ, ਉਹ ਨਾ।
ਅੱਛਾ।
ਮੈਥੋਂ ਆਇਆ ਸੀ ਇੱਕ ਦਿਨ ਪਹਿਲਾਂ, ਕਹਿੰਦਾ ਤਾਇਆ ਮੈਨੂੰ ਬੇੜੀ ਬਣਾ ਕੇ ਦੇ।
ਅੱਛਾ।
ਅੱਛਾ।
ਉਹਦੇ ਮੇਰੇ ਕੋਲ ਟਾਈਮ ਹੈ ਨਹੀਂ ਸੀ।
ਅੱਛਾ।
ਉਹ ਤਾਂ ਉਹਦੇ ਵਾਸਤੇ
ਭੈਣ ਜਾਈ ਜਾਂਦਾ, ਗੱਪ ਮਾਰੀ ਜਾਂਦਾ।
ਕਿਉਂ, ਹੋਰ ਕਿੱਥੋਂ ਆਈ ਆ?
ਹਾਂ, ਆਈ ਆ।
ਮੈਂ ਹੀ ਬਣਾਈ ਤੇ ਹੋਰ ਹੁਣ, ਹੋਰ ਕਿਹਨੇ ਬਣਾਈ ਆ?
ਵੀ ਤੂੰ ਬਣਾਈ ਹੋਊ। ਹਾਂ, ਹਾਂ।
ਇਹ ਅਸੀਂ ਖੋਜ ਕੱਢੀ ਸੀ ਯਾਰ, ਅਸੀਂ ਨਾ ਗਮਦੂਰ ਲਿਆਉਂਦੇ ਹੁੰਦੇ ਕਾਲਾ ਤੇਲ ਭਾਰੋਂ।
ਅੱਛਾ ਜੀ।
ਤੇ ਉਦੋਂ ਅਸੀਂ ਢੋਲ ਬੰਨ੍ਹ ਕੇ ਨਾ ਥੱਲੇ ਤੇਲ ਵਾਲੇ ਦੋ।
ਅੱਛਾ।
ਉੱਤੇ ਫੱਟੇ ਕੱਸ ਕੇ ਪੇਚਾਂ 'ਚ।
ਅੱਛਾ।
ਫਿਰ ਉਦੋਂ ਮੈਂ ਕਾਢ ਕੱਢੀ, ਫਿਰ ਮੈਨੂੰ ਗੌਰਮਿੰਟ ਲੈਣ ਆ ਗਈ ਸੀ ਘਰੇ।
ਅੱਛਾ।
ਆਖੇ ਵੀ ਤੂੰ ਦਰਿਆ ਪਾਰ ਕਰਨ ਨੂੰ ਬੇੜੀ ਬਣਾ ਕੇ ਦੇ।
ਅੱਛਾ।
ਫਿਰ ਉਦੋਂ ਮੈਂ ਕਿਹਾ ਵੀ ਬਾਪੂ ਕਹਿੰਦਾ ਨਾ, ਐਵੇਂ ਕੋਈ ਬੰਦਾ ਡੁੱਬ ਗਿਆ, ਲਾਂਭਾ ਹੋਊ ਕੱਲ੍ਹ ਨੂੰ।
ਲਾਂਭਾ ਹੋਊ।
ਸਮੁੰਦਰੀ ਜਹਾਜ਼ ਵੀ ਤੂੰ ਬਣਾਏ ਹੋਣਗੇ।
ਹਾਂ, ਮੈਨੂੰ ਦੇਖ ਕੇ ਬਣਿਆ ਉਹ।
ਹਾਂ, ਤੈਨੂੰ ਦੇਖ ਕੇ।
ਬਸ ਚਾਰ ਬੇੜੀਆਂ ਜੋੜ ਦੇ ਜਹਾਜ਼ ਬਣ ਗਿਆ, ਹੋਰ ਕੀ ਆ?
ਹਾਂ, ਠੀਕ ਹੈ।
ਇਹ ਚ ਗਮਦੂਰ ਮੇਰੇ ਬਾਪੂ ਨੇ ਚ ਇੰਜਣ ਫਿੱਟ ਕਰਦਾ, ਐਡਾ ਦਿਮਾਗ ਸੀ।
ਇਹਦਾ ਘਰੇ ਨਹੀਂ ਸਰਦਾ।
ਇਹਦਾ ਬੇੜਾ ਬਹਿ ਗਿਆ, ਬੰਤ ਨੇ ਤੇ ਗੁਰਦਿਆਲ ਨੇ ਖੁਲ੍ਹਾਤਾ ਇੰਜਣ ਰਾਤ ਨੂੰ।
ਅੱਛਾ।
ਇਹਦੇ ਵਿੱਚ ਸੀਗਾ, ਲਾਹ ਕੇ ਲੈ ਗਏ।
ਇਹ ਤਾਂ ਅੰਗਰੇਜ਼ ਲੈਣ ਆਏ ਸੀ, ਕਹਿੰਦੇ ਘਰੇ ਨਹੀਂ ਸਰਦਾ।
ਇਹ ਤਾਂ ਫਿਰ ਬੇਈਮਾਨ ਐ ਹਿਸਾਬ ਨਾਲ ਤਾਂ ਬੰਤ।
ਬੇਈਮਾਨੀ ਆ।
ਹੈਂ?
ਆਖੀ ਤਾਂ ਜਾਨਾ
ਕੀ ਪਤਾ ਕਿਹੜੀਆਂ ਤੂੰ ਬੇੜੀਆਂ ਬਣਾ ਕੇ, ਕਿਉਂ ਭੈਣ ਜਾਈ ਜਾਂਦਾ?
ਹੋਰ ਕਿਹਨੇ ਬਣਾਈ ਆ?
ਹਾਂ, ਬਣਾਈ ਐ।
ਉਹ ਬਾਤੂ ਤਾਂ ਉਹਦਾ ਛੋਟਾ ਜਿਹਾ ਸੀ।
ਅੱਛਾ।
ਮੈਂ ਬਣਾਈ ਆ ਇੰਜਣ।
ਚੱਲ ਹੁਣ ਤਾਂ ਲਿਆਓ ਫਿਰ ਬੇੜੀ ਯਾਰ।
ਉਰੇ ਅਸੀਂ ਜਾਣਾ।
ਲਿਆਉਂਦੇ ਨਹੀਂ, ਅਸੀਂ ਤਾਂ ਪੁੱਠੇ ਜਾਂਦੇ ਆ।
ਚੱਲ ਚੱਲ।
ਉਹ ਮਿੰਨਤ ਮੰਨ ਲਓ
ਡਲਾ ਮਾਰੂੰ।
ਡਲਾ ਐਂ ਕਿਵੇਂ ਮਾਰੇਗਾ?
ਮਾਰੂੰਗਾ ਮੈਂ, ਬੇੜੀ ਕਿਉਂ ਨਹੀਂ ਲਿਆਉਂਦਾ?
ਨਹੀਂ ਲਿਆਉਂਦਾ, ਸਾਡੀ ਮਰਜ਼ੀ, ਅਸੀਂ ਪਹਿਲਾਂ ਰੋਕੀ।
ਤੇਰੀ ਕਿਵੇਂ ਮਰਜ਼ੀ ਐ?
ਤੂੰ ਪੁਲ ਉੱਤੋਂ ਨਹੀਂ ਆਉ ਜਿਹੜਾ ਰਾਹ ਬਣਿਆ ਯਾਰ।
ਤੇ ਤੂੰ ਨਾ ਆਇਆ ਪੁਲ ਦੀ।
ਅਸੀਂ ਤਾਂ ਜਾਣਕਾਰ ਆ ਰੋਜ਼ ਬੇੜੀ ਸਾਡੀ।
ਤੇ ਫਿਰ ਮੈਂ ਵੀ ਜਾਣਦਾ, ਮੇਰਾ ਖੇਤ ਆ ਇੱਧਰ।
ਸਾਡੀ ਬੇੜੀ ਆਪਦੀ ਬਣਵਾਈ ਹੋਈ ਆ।
ਕਾਹਦੀ ਬਣਾਈ ਐ ਤੇਰੀ ਆਪਦੀ?
ਆਏਂ ਨਹੀਂ ਫਿਰ ਅਸੀਂ ਚੜ੍ਹਾਉਂਦੇ, ਖੜਾ ਰਹਿ।
ਕਾਮਲਾ ਬੰਦਾ ਹੀ ਮਾਰਦਾ ਹੁਣ ਡਲੇ, ਹੋਰ ਭੈਣ ਦੀ ਬੁੱਧੀ ਕੋਈ।
ਹਾਂ, ਸਿਆਣਾ।
ਤੂੰ ਵੀ ਇੱਥੇ ਖੜਾ ਰਹਿ ਵਿਚਾਲੇ ਫਿਰ।
ਖੜੇ ਆ, ਸਾਨੂੰ ਸ਼ੌਂਕ ਨਾਲ ਰਾਜਿਆਂ ਵਾਂਗੂ ਬੈਠੇ ਆ ਪਾਣੀ 'ਚ।
ਅੱਛਾ।
ਹਾਂ, ਵਾਹ ਓ ਤੇਰੇ, ਵਿਚਾਲੇ ਮਹਿਲ ਸੀ ਰਾਜੇ ਦਾ।
ਹਾਂ।
ਪਾਣੀ ਦੇ, ਦਰਿਆ ਦੇ, ਉਹ ਚੀਜ਼ ਆ।
ਠੀਕ ਐ।
ਹਾਂ, ਮਾਰੀ ਜਾਂਦਾ ਤੂੰ।
ਤੇਰਾ ਵੀ ਇਹ ਮਹਿਲ ਹੋ ਗਿਆ।
ਤੇ ਮਹਿਲ ਹੀ ਆ, ਬੈਠੇ ਆ ਸ਼ੌਂਕ ਨਾਲ ਖੜੇ, ਝਾਕੀ ਜਾਓ।
ਕੋਈ ਨਹੀਂ, ਬੈਠ, ਕਿਸੇ ਵੇਲੇ ਤਾਂ ਲਿਆਏਂਗਾ ਹੀ।
ਵਗ ਜਾਓ ਯਾਰ, ਘਰੇ ਹੀ ਵਗ ਜਾਓ ਤੁਸੀਂ।
ਦੇਖ ਲਾ, ਆਪਣਾ ਪਾਲਿਆ ਮੋਰਨੀਆਂ ਦੀਆਂ ਪਹਾੜੀਆਂ ਚੋਂ ਚੱਲਿਆ ਪਾਣੀ, ਲਹਿਰਾਂ ਕਿਹੜੇ ਲੋਟ ਆਉਣੀਆਂ। ਹਾਂ।
ਹਾਂ, ਹਾਂ।
ਕੰਜਰ ਦਾ
ਪੀ ਲੈ ਕਾ ਚੂਲੀ ਭਰ ਕੇ।
ਕਿਵੇਂ ਝਲਕੋਰ ਪੈਂਦੀ ਆ।
ਪਹਾੜੀਆਂ ਦਾ ਪਾਣੀ ਐ।
ਇੱਕ ਗੱਲ ਹੋਰ ਆ ਪਾਲਿਆ, ਊਂ ਜੇ ਆਪਾਂ ਬੇੜੀ
ਉਹ ਗੰਦੂਰ ਕਹਦੇ, ਮੈਥੋਂ ਮਰ ਜੂ ਇਹ।
ਓ ਯਾਰ ਤਾਇਆ, ਲਿਆ ਯਾਰ ਬੇੜੀ।
ਹਾਂ।
ਓ ਤਾਇਆ, ਬੇੜੀ ਲਿਆ, ਮਿੰਨਤ ਨਾਲ, ਮੈਂ ਮਿੰਨਤ ਕਰਦਾ ਤੇਰੀ।
ਠੂਠੀ ਲੈਣ ਜਾਂਦੇ ਹੋ?
ਹਾਂ।
ਫਿਰ ਐਂ ਕਹੋਗਾ, ਇਹਨੂੰ ਕਹਦੇ ਬਾਪੂ ਲਿਆ, ਐਂ ਕਹਵੇ।
ਐਂ ਕਹਿ।
ਕਿਉਂ ਕਵਾਂ?
ਬੈਠਾ ਰਹਿ, ਸਾਨੂੰ ਕੀ ਆ, ਬੈਠੇ ਆ ਆਪਦਾ ਇੱਥੇ ਮੌਜ ਨਾਲ।
ਅਸੀਂ ਬੈਠੇ ਆ ਫਿਰ।
ਬੈਠੇ ਰਹੋ ਫਿਰ, ਜਾਨ ਨਿਕਲਣ ਵਾਲੀ ਤੇਰੀ ਹੋ ਰਹੀ ਆ ਦਾਰੂ ਬਿਨਾਂ।
ਹਾਂ, ਇਹ ਤਾਂ ਮਰਦਾ
ਤੂੰ ਤਾਂ ਕਦੇ ਮੂੰਹ ਤੇ ਨਹੀਂ ਧਰੀ।
ਤੂੰ ਮੈਨੂੰ ਲੱਗਦਾ ਤੂੰ ਪਹਿਲਾਂ ਹੀ ਡਿੱਗੇਗਾ।
ਨਾ, ਤੂੰ ਤਾਂ ਨੀ ਕਦੇ ਮੂੰਹ ਤੇ ਧਰੀ।
ਕੌਣ?
ਤੂੰ।
ਅਸੀਂ ਤਾਂ ਕੋਈ ਨਹੀਂ ਪੀਂਦੇ।
ਇਕੱਠੇ ਭੈਣ ਜਿਆਉਣੇ ਪਿਓ ਪੁੱਤ।
ਅਸੀਂ ਤਾਂ ਧਾਰ ਨਹੀਂ ਮਾਰਦੇ।
ਪੀਨੇ ਆ ਯਾਰ, ਪੀਨੇ ਆ।
ਚੱਲ ਪੀਨੇ ਆ, ਹਾਂ, ਇਹ ਲਾ ਲਾ ਯਾਰ।
ਪੀਨੇ ਹੋ, ਲਾ ਲੱਕੀ ਲੈ।
ਪੀਨੇ ਆ ਯਾਰ।
ਚੱਲ ਪੀਨੇ ਆ ਯਾਰ। ਫਿਰ ਚੜ੍ਹ ਜਾ ਬੇੜੀ ਤੇ ਤਾਂ ਹੀ ਤਾਂ।
ਚੜ੍ਹ ਜੂ, ਕੋਈ ਨਹੀਂ।
ਅਰੇ, ਅਰੇ।
ਉਹ ਤੂੰ
ਚੜ੍ਹ ਜਾ, ਆ ਜਾ।
ਓ ਵਿੱਚ ਨਾ ਡਿੱਗ ਪਈਂ ਤੂੰ ਯਾਰ, ਵਿੱਚ ਨਾ ਡਿੱਗ ਪਈਂ ਓ ਯਾਰ। ਓ ਯਾਰ, ਤੂੰ ਵਿੱਚ ਨਾ ਡਿੱਗ ਪਈਂ ਯਾਰ।
ਓਏ ਐਂ ਕਰ ਓਏ, ਮੈਂ ਕਹਿੰਦਾ ਇੱਧਰ ਨੂੰ ਮੂੰਹ ਕਰਕੇ ਮੂੰਹ ਦੀ ਧਾਰ ਮਾਰ ਲੰਮੀ ਲੰਮੀ।
ਇੱਧਰ?
ਹਾਂ, ਇਹਦੇ ਬੰਨੀ, ਇਹਦੇ ਬੰਨੀ।
ਸਾਡੇ ਕਿਹੜਾ ਲੱਗਿਆ ਨਹੀਂ।
ਲੰਘਣਾ ਨਹੀਂ ਪਾਰ? ਨਾ। ਮੈਂ ਤਾਂ ਕਹਿੰਦਾ ਮਾਰ। ਨਾ, ਸਾਡੇ ਕਿਹੜਾ ਲੱਗਿਆ ਨਹੀਂ?
ਲੱਗਿਆ ਹੋਵੇ, ਧਾਰ ਤਾਂ ਨਹੀਂ ਐਡੀ ਲੰਮੀ ਜਾਂਦੀ।
ਧਾਰ ਤੂੰ ਤਾਂ ਕਦੇ ਪਾਰਲੇ ਪਾਰ ਨਾ ਟਪਾ ਦੇ।
ਤੇ ਟਪਾਉਂਗੀ।
ਹਾਂ।
ਬੈਠਾਂਗੇ ਨਾ ਕਹੂੰ।
ਪਿਓ ਪੁੱਤ ਬਹੁਤ ਸੋਹਣੀਆਂ ਗੱਲਾਂ ਕਰਦੇ ਹੋ।
ਹਾਂ, ਜਿਹੇ ਜਿਹੇ ਬੇਈਮਾਨ ਹੋਈ ਮਰ ਜਾਓਗੇ ਕਿਨਾਰਿਆਂ ਤੇ।
ਹਾਂ, ਤੂੰ ਡੁੱਬ ਕੇ ਮਰੇਗਾ ਮੇਰੇ ਸਾਲਿਆ।
ਜਮਾ ਨਹੀਂ ਡੁੱਬਦਾ, ਬੈਠਾ। ਹਾਂ। ਜਾਣੂ ਆ ਚਲਵਈਆ ਬੇੜੀ ਦਾ।
ਕਾਹਦਾ ਚਲਵਈਆ? ਹਾਂ। ਐ ਕੋ ਫੜੀ ਬੈਠੇ ਨੂੰ ਛੱਡ ਦੇਗਾ?
ਕੌਣ?
ਛੱਡ ਦੇ ਇਹਨੂੰ।
ਇਹ ਤਾਂ ਊਂ ਬਸ ਛੋਹ ਨੂੰ ਆ।
ਹਾਂ।
ਸਹਾਰਾ ਮਾੜਾ ਜਿਹਾ ਤਾਂ।
ਸਹਾਰਾ ਮਾੜਾ ਜਿਹਾ।
ਹਾਂ, ਲੱਭਾ ਓ ਤੇਰੇ।
ਓ ਚੱਲ ਮਿੰਨਤ ਮੈਂ ਕਰ ਲੈਨਾ ਤਾਇਆ, ਤਾਏ ਦੀ। ਮਿੰਨਤ ਕਰ ਲੈਨਾ, ਕੋਈ ਗੱਲ ਨਹੀਂ।
ਕੋਲੇ ਨਾ ਕਰ, ਕੋਲੇ।
ਓਏ ਆ ਗਿਆ। ਓ ਦੇਖੀਂ, ਦੇਖ, ਓ ਦੇਖੀਂ, ਦੇਖੀਂ। ਓ ਯਾਰ,
ਜਾਣ ਨਾ ਦੇਈਂ ਹੁਣ। ਹੁਣ ਲਿਆ।
ਹੁਣ ਲਿਆ। ਲੈ ਕੇ ਜਾ।
ਓ ਬੰਤ, ਬੰਦਾ ਮਰਵਾ ਦੇਗਾ।
ਕੋਈ ਨਹੀਂ, ਕੋਈ ਨਹੀਂ।
ਓ ਮੈਂ ਤਾਂ, ਹਾਂ। ਓ ਮਰਵਾਏਗਾ ਤੂੰ।
ਹਾਂ ਨਹੀਂ।
ਮਰਵਾਏਗਾ ਤੂੰ ਬੰਤ, ਤੇਰਾ ਬੇੜਾ ਬਹਿ।
ਹੁਣ ਨਹੀਂ ਜਾਣ ਦਿੰਦੇ। ਹਾਂ।
ਤੂੰ ਉੱਤੇ ਮੂਤ ਦੇ, ਉੱਤੇ ਮੂਤ ਦੇ।
ਉੱਤੇ ਐਵੇਂ ਮੂਤ।
ਹਾਂ, ਹੁਣ ਲਿਆ।
ਹੈਂ?
ਹੁਣ ਲਿਆ।
ਚੜ੍ਹਾ ਤਾਂ ਲਊਂ, 5 ਰੁਪਏ ਲਊਂ।
ਕਾਹਦੇ?
5 ਰੁਪਏ ਸਵਾਰੀ।
ਕੋਈ ਨਹੀਂ, ਅਸੀਂ ਐ ਹੁਣ ਲਿਆ, ਲੈ ਜਾ ਪਾਰ।
ਓ ਚੱਲ ਮੈਂ ਕਹਿ ਦਿੰਦਾ, ਮੈਂ ਦੇ ਦੂੰਗਾ 10 ਰੁਪਏ।
ਨਾ, ਨਾ, ਛੱਡੀਂ ਨਾ ਹੁਣ ਬੇੜੀ।
ਨਹੀਂ, ਕੋਈ ਨਹੀਂ, ਚੜ੍ਹ ਜਾ, ਡੋਬੂ ਮੇਰੇ ਸਾਲਿਓ ਵਿਚਾਲੇ, ਭੰਬੀਰੀ ਚਲੀ ਜਾਊਂ। ਭੰਬੀਰੀ।
ਨਾ, ਲੈ ਜਾ ਹੁਣ ਪਾਰ।
ਬਹਿ ਜਾਓ, ਬਹਿ ਜਾਓ, ਡੋਬੂ, ਭੰਬੀਰੀ ਚਲੀ ਜਾਊਂ।
ਪਾਰ ਨਹੀਂ ਲਿਆਂਦਾ।
ਨਾ, ਭੰਬੀਰੀ ਚਲੀ ਜਾਊਂ।
ਵਿਚਾਲੇ ਖੜਾ ਲਾ, ਵਿਚਾਲੇ।
ਮੇਰੇ ਸਾਲਿਆ ਮੇਰੇ।
ਕਰਤਾ ਨਾ ਉਹੀ ਕੰਮ।
ਹੈਂ?
ਵਿਚਾਲੇ।
ਮਾੜਾ ਹੁੰਦਾ ਪਾਣੀ ਚ ਕਰੇ ਸੀ।
ਵਿਚਾਲੇ ਖੜਾ।
ਵੇ ਛੱਡ ਖੜਾ। ਓਏ, ਅਸੀਂ ਤਾਂ ਜਾਨੇ ਆ, ਘਰੋਂ ਫੋਨ ਆ ਗਿਆ।
ਹਾਂ।
ਘਰੋਂ ਫੋਨ ਆ ਗਿਆ। ਜਾਨੇ ਆ, ਅਸੀਂ ਤਾਂ, ਲੈ ਜਾਓ।
ਲਿਆ, ਲਿਆ, ਲਿਆ। ਮੇਰਾ ਸਾਲਿਆ ਇੱਥੇ ਡੁਬੋਊਂ।
ਜਾਨੇ ਆ, ਜਾਨੇ ਆ। ਓ ਮੇਰਾ ਸਾਲਿਆ। ਓਏ ਐਂ ਕਰ, ਸੁੱਖ, ਸੁੱਖ ਲੈ, ਸੁੱਖ, ਸੁੱਖ ਲੈ। ਖਾਜਾ ਬਲੀ।
ਆ ਜਾ, ਆ ਜਾ।
ਛੱਡ ਕੇ ਭੱਜ ਜਾ, ਛੱਡ ਕੇ ਭੱਜ ਜਾ, ਚੰਗੇ ਰਹੋਗੇ।
ਖਾਜਾ ਬਲੀ ਦੀ ਸੁੱਖ।
ਓਏ ਆ ਜਾ।
ਓ ਛੱਡ ਕੇ।
ਮੇਰਾ ਸਾਲਿਆ ਬੜਾ ਤਾਂ ਨਹੀਂ ਜਾਣਦਾ।
ਆ ਜਾ, ਆ ਜਾ।
ਆ ਜਾ ਓਏ।
ਆ ਜਾ, ਲੈ ਜਾ ਪਾਰ ਮੇਰੇ ਸਾਲਿਆ।
ਭੈਣ ਚੋਦ ਮੈਨੂੰ ਤਾਰ ਲਾ ਓਏ।
ਆ ਜਾ, ਆ ਜਾ।
ਆ ਜਾ, ਆ ਜਾ।
ਵੀ ਨਹੀਂ ਜਾਣਦਾ।
ਫਿਰ ਮੇਰੀ ਬੁੰਡੋ ਹੀ ਬੜੀਆਂ ਨੇ ਗੱਪ ਮਾਰ
ਆ ਜਾ ਮੇਰਾ ਸਾਲਿਆ।
ਆ ਜਾ, ਚੱਲ ਗਏ ਯਾਰ।
ਹੈਂ?
ਆ ਜਾ, ਚੱਲ ਗਏ।
ਦੇ ਦਈਏ ਬੇੜੀ?
ਦੇ ਦੇ, ਦੇ ਦੇ।
ਨਾ, ਨਾ, ਲੈ ਜਾ।
ਓ ਚੱਲ, ਛੋਟੇ ਵਰਗੀ ਕਰਨੀ ਆ, ਪਾਲੇ ਨੇ ਕਹਿਤਾ।
ਅੱਛਾ।
ਹਾਂ, ਤਾਂ ਮੈਂ ਊਂ ਥੋੜ੍ਹੀ ਤੇਰੇ ਨਾਲ ਉਹੋ ਜਿਹੀ ਕਰਦਾ।
ਆ ਜਾਨੇ, ਆ ਜਾ, ਰੋਕ ਲਾ।
ਚੱਲ, ਹੈਂਡਲ ਤਾਂ ਮੇਰੇ ਕੋਲ ਹੀ ਆ, ਲੈ।
ਓਏ ਰਹਿਣ ਦੇ ਯਾਰ, ਤੂੰ ਛੱਡ ਦੇ ਪਰੇ ਯਾਰ, ਉਹੀ ਗੱਲ।
ਮਾਰੂ ਮੈਂ।
ਮੈਂ ਡੁਬੋ ਦੂੰ।
ਓ ਯਾਰ।
ਓ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ।
ਤੂੰ ਹੀ ਮਾਰ ਕੰਮ।
ਗਮਦੂਰ, ਤੇਰੇ ਮੂੰਹ ਨੂੰ, ਤੇਰੇ ਮੂੰਹ ਨੂੰ ਇੱਕ ਮੈਂ ਛੱਡ।
ਮੈਂ ਆਖੀ ਨਾ ਮੇਰੇ ਮੂੰਹ ਨੂੰ, ਚੱਲ ਮਿੰਨਤ ਮੇਰੀ ਮੰਨ ਲਓ।
ਹਾਂ, ਤੇਰੀ ਮੰਨ ਗਿਆ ਮੈਂ।
ਯਾਰ, ਮੈਂ ਖਿੱਚੀ ਆ ਬੇੜੀ।
ਓ ਚਾਚਾ, ਦਰਿਆ ਦੇ ਵਿੱਚ ਨਹੀਂ ਲੜੀਦਾ ਹੁੰਦਾ।
ਆ ਜਾ, ਨਾ ਲੈ ਕੇ ਆ ਜਾ, ਫੜ ਲੈ। ਓ ਤੂੰ ਚੜ੍ਹ ਜਾ ਯਾਰ।
ਓ ਦਰਿਆ ਦੇ ਵਿੱਚ ਨਹੀਂ ਲੜੀਦਾ ਹੁੰਦਾ।
ਗਲੇ ਨਾ ਮਾਰ।
ਮਾਰ, ਮਾਰ ਫੇਰ।
ਗਲੇ ਮਾਰ, ਗਲੇ।
ਆ ਜਾ।
ਗਲੇ ਮਾਰ। ਮਾਰੋ ਗਲੇ, ਗਲੇ।
ਆ ਜਾਂਦੇ ਆ।
ਗਲੇ, ਗਲੇ ਮਾਰ। ਭੱਜਦੇ ਕਾਹਨੂੰ ਹੋ?
ਆ ਜਾਂਦੇ ਆ।
ਡਰ ਕੇ ਕਾਹਨੂੰ ਭੱਜਦੇ ਹੋ?
ਹਾਂ।
ਡਰ ਕੇ ਕਿਉਂ ਭੱਜਦੇ ਹੋ ਹੁਣ?
ਆ ਜਾ।
ਆ ਜਾ, ਇੱਧਰ ਆਓ।
ਆ ਲੈ ਗਿਆ।
ਆ ਵੇਖ।
ਆ ਜਾ।
ਇੱਧਰ ਆ।
ਹਾਂ।
ਡਰ ਕੇ ਭੱਜਦੇ ਹੋ?
ਆਖੇ ਮੈਂ ਲਿਆ ਨਹੀਂ ਦਿੰਦਾ।
ਮੈਂ ਤਾਂ ਊਂ ਮੈਂ ਗਮਦੂਰ ਦੇ ਮੂੰਹ ਨੂੰ ਚੁੱਪ ਕਰ ਗਿਆ।
ਉਹ ਮੈਂ ਆਖਿਆ ਇਹਨੂੰ, ਮੈਂ ਕਿਹਾ ਦੇਖ ਜਾ ਤੂੰ, ਮੈਂ ਤੈਨੂੰ ਦੱਸਾਂ।
ਓਏ ਲੰਗੜਿਆ, ਤੈਨੂੰ ਕੋਈ ਢੋਲੀ ਤੇ ਨਾ ਬਹਾਵੇ, ਤੈਨੂੰ ਇਹਨੇ ਬੇੜੀ ਤੇ ਬਹਾ।
ਆ ਜਾਂਦੇ ਆ, ਫੜ ਲਾ।
ਓਏ ਐਂ ਕਰ ਓਏ।
ਯਾਰ।
ਉਹ ਕਈ ਵਾਰੀ ਹੱਥ ਤਿਲਕਿਆ, ਤਾਰ ਤੋਂ ਲੈ ਚੱਪੂ ਲੈ ਜਾ।
ਆ ਮੇਰੇ ਕੋਲੇ ਹੈਗਾ।
ਲੈ ਜਾ ਚੱਪੂ।
ਯਾਰ, ਕਿਉਂ ਭਕਾਈ
ਆ ਰੋਕ ਲਾ, ਜਾਂਦੇ ਆ।
ਮਾਰੇ ਸਾਡੇ ਬੰਨੇ ਵਿੱਚ ਡੁੱਬ ਗਿਆ।
ਹਾਂ।
ਅਸੀਂ ਕੀ ਲੈਣਾ?
ਤੂੰ ਤਾਂ ਕਹਿੰਦੀ ਮੈਂ ਲਿਆ ਨਹੀਂ ਦਿੰਦਾ।
ਮੈਂ ਗਮਦੂਰ ਦੇ ਮੂੰਹ ਨੂੰ ਚੁੱਪ ਕਰ ਗਿਆ।
ਉਹ ਮੇਰੇ ਮੂੰਹ ਨੂੰ ਚੁੱਪ ਕਰਕੇ ਤੂੰ ਰਹਿਣ ਦੇ, ਰਹਿਣ ਦੇ, ਆ ਜਾ, ਆ ਜਾ, ਮੋੜ ਲੈ ਬੇੜੀ।
ਆ ਜਾ।
ਹੁਣ ਕਿੱਧਰ ਦੀ ਜਾਵਾਂਗੇ? ਪੁਲ ਉੱਤੋਂ?